ਧੰਨ ਧੰਨ ਬਾਬਾ ਯੋਧਾ ਦਾਸ ਜੀ ਦੀ ਸਲਾਨਾ ਬਰਸੀ (ਮਹੋਸਾ) gurdwara ਬਾਉਲੀ ਸਾਹਿਬ, ਡੇਰਾ ਬਾਬਾ ਯੋਧਾ ਦਾਸ ਜੀ, ਸ਼ੇਰ ਸਿੰਘ ਵਾਲਾ, faridkot ਵਿਖੇ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਗਈ। ਤਿੰਨ ਦਿਨ ਧਾਰਮਿਕ ਦੀਵਾਨ ਸਜਾਏ ਗਏ, ਜਿਸ ਵਿੱਚ ਭਾਈ ਗੁਰਸੇਰ ਸਿੰਘ, ਭਾਈ ਸੁਖਜੀਤ ਸਿੰਘ, ਬੀਬੀ ਜਸਵੀਰ ਕੌਰ ਜੱਸ ਦਾ ਢਾਡੀ ਅਤੇ ਹੋਰ ਜਥਿਆਂ ਨੇ ਇਤਿਹਾਸ ਹਰਜਸ ਗਾਇਆ। ਦੂਰੋਂ ਦੂਰੋਂ ਸੰਗਤ ਨੇ ਆ ਕੇ ਹਾਜ਼ਰੀ ਭਰੀ ਅਤੇ ਤਨ ਮਨ ਅਤੇ ਧਨ ਨਾਲ ਸੇਵਾ ਅਣਥੱਕ ਸੇਵਾ ਕੀਤੀ। ਇਸ ਪ੍ਰੋਗਰਾਮ ਦੀਆਂ ਕੁਝ ਝਲਕੀਆਂ ਦੇਖਦੇ ਹਾਂ ਤੇ ਪ੍ਰਬੰਧਕਾਂ ਤੋਂ ਸੁਣਦੇ ਹਾਂ।
ਮੂਲ ਲਗੈ ਤਾਂ ਸਤਿਗੁਰ ਪਾਏ। ਆਪ ਬਸੰਤ ਜਗਤ ਸਭ ਵਾੜੀ। ਆਪ ਬਸੰਤ ਜਗਤ ਸਭ
ਵਾੜੀ,
ਆਪ ਬਸੰਤ ਜਗਤ
ਸਭ ਵਾੜੀ,
ਆਪ ਬਸੰਤ ਜਗਤ ਸਭ
ਵਾੜੀ,
ਆਪ ਬਸੰਤ ਆਪ ਬਸੰਤ ਆਪ ਬਸੰਤ ਜਗਤ ਸਭ ਵਾੜੀ। ਆਪ ਬਸੰਤ ਜਗਤ ਸਭ ਵਾੜੀ।
ਆਪ ਆਪ ਬਸੰਤ ਜਗਤ ਸਭ ਵਾੜੀ।
ਆਪ ਬਸੰਤ ਜਗਤ ਸਭ ਵਾੜੀ। ਆਪ ਬਸੰਤ ਜਗਤ
ਸਭ ਵਾੜੀ।
ਆਪ ਬਸੰਤ ਜਗਤ ਸਭ ਵਾੜੀ। ਨਾਨਕ ਪੂਰੇ ਭਾਗ, ਨਾਨਕ ਪੂਰੇ ਭਾਗ, ਭਗਤ ਨਿਰਾਲੇ। ਆਪ ਬਸੰਤ ਜਗਤ
ਜਗਤ ਸਭ ਵਾੜੀ। ਆਪ ਬਸੰਤ ਜਗਤ
ਬਸੰਤ ਸਭ
ਵਾੜੀ।
ਨਾਨਕ ਪੂਰੇ ਭਾਗ ਭਗਤ ਨਿਰਾਲੇ। ਨਾਨਕ ਪੂਰੇ ਭਾਗ ਭਗਤ ਨਿਰਾਲੇ। ਇਨ ਬਿਧ ਇਹੋ ਮਨ ਹਰ ਹਰਿਆ ਹੋਏ। ਇਨ ਬਿਧ ਇਹੋ ਮਨ ਹਰਿਆ ਹੋਏ, ਇਨ ਬਿਧ ਇਹੋ ਮਨ ਹਰਿਆ ਹੋਏ। ਹਰ ਹਰ ਨਾਮ ਜਪੈ ਦਿਨ ਰਾਤੀ, ਹਰ ਹਰ ਨਾਮ ਜਪੈ ਦਿਨ ਰਾਤੀ। ਗੁਰਮੁਖ ਹਉਮੈ ਕਟੈ ਤੋਏ, ਗੁਰਮੁਖ ਹਉਮੈ
ਕਟੈ ਤੋਏ।
ਇਨ ਬਿਧ ਇਹੋ ਮਨ ਹਰਿਆ ਹੋਏ, ਇਨ ਬਿਧ ਇਹੋ ਮਨ ਹਰਿਆ ਹੋਏ, ਇਨ ਬਿਧ ਇਹੋ ਮਨ, ਇਨ ਬਿਧ
ਇਹੋ ਮਨ,
ਇਨ ਬਿਧ ਇਹੋ ਮਨ ਹਰਿਆ ਹੋਏ, ਹਰਿਆ ਹੋਏ।
ਖਾਲਸਾ, waheguru ਜੀ ਕੀ ਫਤਿਹ। ਅੱਜ gurdwara ਬਾਉਲੀ ਸਾਹਿਬ ਵਿਖੇ ਬ੍ਰਹਮ ਗਿਆਨੀ ਬਾਬਾ ਯੋਧਾ ਦਾਸ ਜੀ ਦਾ ਪਵਿੱਤਰ ਮੋਛੇ ਦਾ ਦਿਹਾੜਾ ਸੀ, ਜਿੱਥੋਂ ਜਿੱਥੇ ਦੂਰ ਨੇੜੇ ਤੋਂ ਹੁੰਮ ਹੁਮਾ ਕੇ ਸੰਗਤ ਪਹੁੰਚੀ। ਅਸੀਂ ਸਾਰਿਆਂ ਦਾ, ਐਨ ਆਰ ਆਈ ਵੀਰਾਂ ਦਾ ਖਾਸ ਕਰਕੇ ਤੇ ਸੰਗਤ ਦਾ ਅਸੀਂ ਅਤੀ ਧੰਨਵਾਦ ਕਰਦੇ ਹਾਂ। ਜੋ ਵੀ ਉਹਨਾਂ ਦਾ ਕਦਮ ਕਦਮ ਚੱਲ ਕੇ ਆਇਆ, ਉਹ ਸਾਡੇ ਸਿਰ ਮੱਥੇ ਆ। ਅਸੀਂ ਆਪਦੀ ਕੋਸ਼ਿਸ਼ ਨਾਲ ਇਸ ਤਿਉਹਾਰ ਨੂੰ ਬਹੁਤ ਪਵਿੱਤਰ ਬਣਾਇਆ, ਵਧੀਆ ਅਸੀਂ ਉਪਰਾਲਾ ਕੀਤਾ, ਪਰ ਬੱਚੇ ਇਨਸਾਨ ਆ, ਬੱਚੇ ਆ, ਭੁੱਲਣਹਾਰ ਆ, ਗਲਤੀਆਂ ਹੋ ਜਾਂਦੀਆਂ। ਜੇ ਕੋਈ ਗਲਤੀ ਹੋਈ ਹੋਵੇ ਸਾਡੀ ਕਮੇਟੀ ਤੋਂ ਤਾਂ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਨੂੰ ਮਾਫ ਕੀਤਾ ਜਾਵੇ ਤੇ ਇਸ ਮੋਛੇ ਨੂੰ ਵੱਧ ਚੜ੍ਹ ਕੇ, ਅੱਗੇ ਤੋਂ ਵੱਧ ਚੜ੍ਹ ਕੇ ਸੰਗਤ ਇੱਥੇ ਆਵੇ, ਨਤਮਸਤਕ ਹੋਵੇ ਤੇ ਉਹਨਾਂ ਦੀਆਂ ਸੁੱਖਾਂ ਪੂਰੀਆਂ ਹੋਣ ਤੇ ਇਸ ਦਰ ਨਾਲ ਜੁੜੇ ਰਹਿਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਯੋਧਾ ਦਾਸ ਜੀ ਬ੍ਰਹਮ ਗਿਆਨੀ, ਜੋ ਕਿ ਬਹੁਤ ਸਾਲ ਪਹਿਲਾਂ ਇੱਥੇ ਤਪੱਸਿਆ ਕੀਤੀ ਹੈ। ਬਾਬਾ ਜੀ ਦਾ ਤਪ ਸਥਾਨ ਹੈ ਇੱਥੇ। ਘੋਰ ਤਪੱਸਿਆ ਦਾ ਸਿੱਟਾ ਅੱਜ ਲੋਕਾਂ ਨੂੰ ਵੇਖਣ ਨੂੰ ਮਿਲਦਾ ਹੈ। ਬੜੇ ਲੋਕ ਬਾਬਾ ਯੋਧਾ ਦਾਸ ਦੇ ਨਾਮ ਨੂੰ ਇੱਥੇ ਪਹੁੰਚਦੇ ਆ ਤੇ ਬਾਬਾ ਜੀ ਦੀਆਂ ਮਤਲਬ ਜੋ ਹੈਗੀਆਂ ਸ਼ੁਭ ਇੱਛਾਵਾਂ ਲੈ ਕੇ ਜਾਂਦੇ ਆ, ਆਪਣੀ ਸੇਵਾ ਕਰਦੇ ਆ ਤੇ ਬੜਾ ਕੁਛ ਇੱਥੋਂ ਲੋਕ ਲੈ ਕੇ ਜਾਂਦੇ ਆ, ਬੜੀ ਸ਼ਰਧਾ ਨਾਲ ਆਉਂਦੇ ਆ। ਸੋ ਜਿੰਨੀਆਂ ਵੀ ਸੰਗਤਾਂ ਇੱਥੇ ਆਈਆਂ, ਸਾਰੀਆਂ ਦਾ ਧੰਨਵਾਦ ਕਰਦੇ ਆ, ਸਾਰੀਆਂ ਨੂੰ ਜੀ ਆਇਆਂ ਕਹਿੰਦੇ ਆ। Waheguru ਜੀ ਕਾ ਖਾਲਸਾ, ਸ੍ਰੀ waheguru ਜੀ ਕੀ ਫਤਿਹ।